ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਜਿਹੜਾ ਪੜ੍ਹਾਈ ਦਾ ਵਿਚਾਰ ਆ ਅੱਜ ਸਾਡੇ ਵਿੱਚੋਂ ਘਟਦਾ ਜਾ ਰਿਹਾ ਤੇ ਸਿਆਣੇ ਕਹਿੰਦੇ ਆ ਜਿਹੜਾ ਪੜ੍ਹਦਾ ਹੈ ਉਹ ਲਿਖ ਵੀ ਸਕਦਾ ਤੇ ਜਿਹੜਾ ਪੜ੍ਹਦਾ ਹੈ ਉਹ ਬੋਲ ਵੀ ਸਕਦਾ ਸੋ ਇਹ ਅੱਜ ਸਾਡੇ ਮਹਾਨ ਆਗੂ ਜਸਵੰਤ ਸਿੰਘ ਜੀ ਘਮਣ ਸਾਹਿਬ ਇਸ ਵਾਸਤੇ ਆ ਅੱਜ ਕੇ ਇਸ ਪਿੰਡ ਦੇ ਵਿੱਚ ਅੱਜ ਤੋਂ ਹੀ ਪਿਛਲੇ ਦਿਨਾਂ ਤੋਂ ਸਮਝ ਲਓ ਪਰਸੋਂ ਤੋਂ ਜੋ ਚੋਲਾ ਸਾਹਿਬ ਦਾ ਜਿਹੜਾ ਜੋੜ ਮੇਲਾ ਉਹਦੇ ਸੰਬੰਧ ਵਿੱਚ ਲੜੀ ਅਖੰਡ ਪਾਠਾਂ ਦੀ ਬ੍ਰਹਮਾ ਹੁੰਦੀ ਆ ਅੱਜ ਇਹ ਨਹੀਂ ਉਸ ਜੋੜ ਮੇਲੇ ਦੇ ਵੀ ਤੇ ਬਾਪੂ ਜੀ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਅੱਜ ਅਮਰਤ ਵੇਲੇ ਭੋਗ ਪਾਏ ਕੀ ਕੀਰਤਨ ਤੋਂ ਬਾਅਦ ਸਾਰੀਆਂ ਵਿਚਾਰਾਂ ਵੀ ਹੋਈਆਂ ਤੇ ਰਾਤ ਸਰੀ ਵਿਚਾਰਾਂ ਵੀ ਹੋਈਆਂ ਤੇ ਮੈਂ ਸਮਝਦਾ ਇਹ ਬਹੁਤ ਹੈਲਦੀ ਹੋਈਆਂ ਜਿਹੜੀਆਂ ਅੱਜ ਸਮੇਂ ਦੀ ਲੋੜ ਆ ਕਿ ਆਪਾਂ ਇਕੱਠੇ ਹੋਈਏ ਫਿਰ ਭਾਪਪੁਰਖ ਤੌਰ ਦੇ ਉੱਤੇ ਬੈਠ ਕੇ ਵਿਚਾਰਾਂ ਕਰੀਏ ਸੋ ਉਹਨਾਂ ਦੇ ਜੀਵਨ ਪੱਖੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਹਾਲਤਖ ਸਾਹਿਬ ਦੀ ਸਰਪਾਸਤੀ ਸਾਰਿਆਂ ਤੇ ਵਿਚਾਰਾਂ ਅੱਜ ਹੋਈਆਂ ਤੇ ਇੱਕ ਸੈਮੀਨਾਰ ਦਾ ਰੂਪ ਬਣ ਗਿਆ ਤੇ ਮੈਨੂੰ ਖੁਸ਼ੀ ਹੋਈ ਕਿ ਆ ਜਿਹੜਾ ਜਿੱਥੇ ਆਪਾਂ ਬੈਠੇ ਆ ਇੱਥੇ ਸਰਦਾਰ ਜਸਵੀਰ ਸਿੰਘ ਜੀ ਹੁੰਮਣ ਤੇ ਸਰਦਾਰ ਰਣਜੀਤ ਸਿੰਘ ਜੀ ਹੁੰਮਣ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਇਜਾਦ ਵਿੱਚ ਇਹਨਾਂ ਨੇ ਆ ਲਾਇਬ੍ਰੇਰੀ ਜਿਹੜੀ ਆ ਕਮਰਾ ਬਹੁਤ ਖੂਬਸੂਰਤ ਜੇ ਤੇ ਵੱਖ-ਵੱਖ ਇਤਿਹਾਸਕ ਸਿੱਖ ਇਤਿਹਾਸ ਦੀਆਂ ਪੁਸਤਕਾਂ ਗੁਰੂ ਸਾਹਿਬ ਦਾ ਗੁਰੂ ਇਤਿਹਾਸ ਉਹ ਸਾਰਾ ਇਹ ਨਹੀਂ ਇੱਥੇ ਖਜ਼ਾਨਾ ਲਿਆ ਕੇ ਰੱਖਿਆ ਤੇ ਮੈਂ ਪਿੰਡ ਵਾਸੀਆਂ ਨੂੰ ਤੇ ਆਲੇ-ਦੁਆਲੇਆਂ ਨੂੰ ਵੀ ਬੇਨਤੀ ਕਰੂੰਗਾ ਕਿ ਪੜ੍ਹਨ ਦੀ ਆਦਤ ਪਾਈਏ ਤੇ ਇਸ ਸਥਾਨ ਦੇ ਉੱਤੇ ਆਪਾਂ ਆ ਜਿਹੜੀ ਲਾਇਬ੍ਰੇਰੀ ਸਥਾਪਿਤ ਕੀਤੀ ਹੈ ਅੱਜ ਬਹੁਤ ਸਮੇਂ ਦੀ ਲੋੜ ਹੈ ਵੱਖ-ਵੱਖ ਨਗਰਾਂ ਦੇ ਵਿੱਚ ਗੁਰਦੁਆਰਾ ਸਹਿਮਾਨ ਦਾ ਬਹੁਤ ਹੈ ਉੱਥੇ ਸਾਰਾ ਪ੍ਰਚਾਰ ਵੀ ਹੁੰਦਾ ਪੜਨ ਦੀ ਬਿਰਤੀ ਜਿਹੜੀ ਉਹ ਘਟਦੀ ਜਾ ਰਹੀ ਆ ਤੇ ਅੱਜ ਇਹਦੀ ਸ਼ੁਰੂਆਤ ਕੀਤੀ ਇਹਨਾਂ ਦੋਹਾਂ ਭਰਾਵਾਂ ਨੇ ਮੈਂ ਵਧਾਈ ਦੇਣਾ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਭਾਵੇਂ ਇਹ ਉਦਮ ਉਪਰਾਲਾ ਇਹਨਾਂ ਦਾ ਸੀ ਪਰ ਅਸੀਂ ਵੀ ਥਿਲ ਫੁੱਲ ਜਿਹੜਾ ਇਹ ਚ ਪਾਖਦੇ ਯੋਗਦਾਨ ਉਹ ਸਰਦਾਰ ਹਰਮਾਨ ਸਿੰਘ ਜੀ ਘੋਮਣ ਜਿਨ੍ਹਾਂ ਨੇ ਇੱਕ ਸਦੀ ਜ਼ਿੰਦਗੀ ਜਿਹੜੀ ਆ ਉਹ ਜਿਉਈਆਂ ਤੇ ਜ਼ਿੰਦਗੀ ਵੀ ਪੰਥ ਪ੍ਰਾਸਤੀ ਤੇ ਕੌਮ ਪ੍ਰਾਸਤੀ ਦੇ ਵਿੱਚ ਜਿਉਈਆਂ ਜਿੱਥੇ ਜਾਤੀ ਜੀਵਨ ਸਗਾ ਉਹ 100 ਸਾਲ ਪਹਿਲਾਂ ਉਮਰ ਤੁਸੀਂ ਲਾ ਲਓ ਬੇ ਕਦੋਂ ਹੁੰਦੀ ਤੇ ਮੈਨੂੰ ਇਹ ਵੀ ਅੱਜ ਦੱਸਿਆ ਗਿਆ ਕਿ ਉਸ ਦਿਨ ਵੀ ਸਵੇਰੇ ਕਿਤਾਬਾਂ ਪੜ੍ਹਦੇ ਸੀ ਤੇ ਉਸੇ ਦਿਨ ਸਰੀਰ ਵੀ ਛੱਡ ਗਿਆ ਇਹ ਮੈਂ ਸਮਝਦਾ ਸਮੇਲ ਜਿਹੜਾ ਵੀ ਗੁਰੂ ਸਾਹਿਬ ਨੇ ਕਿਰਪਾ ਬਖਸ਼ ਕੀਤੀ ਜਿਹੜੇ ਬੰਦੇ ਆਪਣੀ ਜ਼ਿੰਦਗੀ ਦਾ ਕੁਰਬਾਨੀ ਅਨਸਾਰ ਜ਼ਿੰਦਗੀ ਨੂੰ ਜੀਉਂ ਜਾਂਦੇ ਫਿਰ ਸਤਗੁਰੂ ਜੀ ਆਪਣੀ ਬੋਕਲ ਵਿੱਚ ਵੀ ਲੈ ਲੈਂਦਾ ਕਿ ਆ ਜਾਣਾ ਕਿ ਮਰेंगे ਕਿ ਐਸਾ ਮਰਨਾ ਹੋਵੇ ਜੇਕਰ ਸਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਵੇ ਤੇ ਮੈਂ ਸਮਝਦਾ ਉਹ ਸਹਿਲਾ ਮਰਨਾ ਸੀ ਉਹਨਾਂ ਦਾ ਤੋਂ ਭਾਵੇਂ ਸਾਡੇ ਕੋਲੋਂ ਚਲ ਗਿਆ ਪਰ ਅੱਜ ਵੀ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਸੈਮੀਨਾਰ ਤੇ ਅਕਾਲੀ ਕਾਨਫਰੰਸ ਹੀ ਬਣ ਗਈ ਔਰ ਸਾਰਾ ਅਕਾਲੀ ਪਰਿਵਾਰ ਕਈ ਵਾਰੀ ਵੱਖਰੇਵੇਂ ਹੁੰਦੇ ਸਾਰਾ ਅਕਾਲੀ ਪਰਿਵਾਰ ਅੱਜ ਇੱਥੇ ਤਕਰੀਬਨ ਇਹ ਇਕੱਠਾ ਸਗਾ ਜ਼ਿਲ੍ਹਾ ਜੇਹੇਦਾਰ ਸਾਹਿਬ ਹਲਕਾ ਚਾਰਜ ਮੈਂਬਰ ਸ਼ੌਮਨੀ ਗੁਰਦਰਾ ਪ੍ਰਬੰਧਕ ਕਮੇਟੀ ਸਾਬਕਾ ਬਹੁਤ ਸਾਰੇ ਚੇਅਰਮੈਨ ਸਾਹਿਬ ਇਹ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਸਾਰਾ ਇਹਨ ਇੱਕਸੁਰਤਾ ਦਾ ਔਰ ਇੱਕ ਇਸ ਗੱਲ ਦੀ ਵੀ ਖੁਸ਼ੀ ਹੋਈ ਕੇ ਸਾਰਿਆਂ ਨੇ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਆਪਣਾ ਵਿਸ਼ਵਾਸ ਵੀ ਜਿਹੜਾ ਆ ਉਹ ਵੀ ਪੱਕਾ ਕੀਤਾ ਬਹੁਤ ਬਹੁਤ ਧੰਨਵਾਦ ਬਾਦਸ਼ਾਹ ਜੀ ਜਿਸ ਤਰੀਕੇ ਨਾਲ ਬੇਅਦਬੀਆਂ ਹੋ ਰਹੀਆਂ ਲਗਾਤਾਰੀ ਹੋਂ ਦੀ ਗੱਲ ਕੀਤੀ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਹਰ ਬਗਿੰਦਪੁਰ ਦੇ ਪਿੰਡ ਨੂਰਕੋਲ ਵਿੱਚ ਬੀਤੀ ਰਾਤ ਦੋ ਧਿਰਾਂ ਦੀ ਲੜਾਈ ਦਾ ਖਮਿਆਜਾ ਗੁਰਦੁਆਰੇ ਨੂੰ ਘੁਦਣਾ ਪੈ ਗਿਆ ਗੁਰਦੁਆਰੇ ਦੇ ਤੇਤਾਂ ਚ ਲਏ ਗਏ ਜਾਂ ਗੁਰਦੁਆਰੇ ਦੇ ਭਾਂ ਤੋੜ ਕੀਤੀ ਗਈ ਇਸ ਤਰੀਕੇ ਦੀ ਬੇਅਦਬੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਇਹ ਦੇਖੋ ਮੈਂ ਸਮਝਦਾ ਪਰ ਬਹੁਤ ਮਾੜੀ ਗੱਲ ਤੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਆ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਤ ਪਹਿਲਾਂ 5 ਸਾਲ ਕਾਂਗਰਸੀ ਰਹੀ ਗੋਟਕਾ ਫੜ ਕੇ ਸੋਹੋਂ ਉਦੋਂ ਬਾਅਦ ਆ ਦੂਜੀ ਆ ਗਈ ਫੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿੰਦਾ ਬਈ ਇਹ ਜੇ ਹੁਣ ਬਿਆਦਬੀਆਂ ਹੋ ਰਹੀਆਂ ਜੇ ਪਿੱਛੇ ਬਿਆਦਬੀਆਂ ਹੋਈਆਂ ਤੇ ਇਹਦਾ ਮਤਲਬ ਇਹ ਹੁਣ ਆਲੀਆਂ ਬਿਆਦਬੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਦਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿਣਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿਛੇ ਹੁਣ ਅਨੰਤਪੁਰ ਸਾਹਿਬ ਹੋਈ ਉਹ ਘਟਨਾ ਦੇ ਵਿੱਚ ਅਸੀਂ ਆ ਪੈਰਵੇ ਕੀਤੀ ਸ਼ਮਣੀ ਕਮੇਟੀ ਨੇ 5 ਸਾਲ ਉਹਨੂੰ ਕੈਦ ਹੋਈ ਕੈਦ ਤਾਂ 5 ਸਾਲ ਕੁਝ ਵੀ ਨਹੀਂ ਗਈ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫੇਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਐ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ ਤੇ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਗੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਹਣਤ ਪੈਣੀਆਂ ਤੇ ਗੁਰੂ ਕੋਲੋਂ ਵੀ ਫਿਰ ਕੁਛੇ ਨਹੀਂ ਮਿਲਣੀ ਫਿਰ ਤਾਂ ਜੋਗ ਚ ਲੈ ਕੇ ਆਉਂਗੇ ਉਹ ਹੀ ਮਿਲੂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਰਦੇ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਜਾਰੀ ਹੈ ਸਾਡੇ ਪੂਰੇ ਤੌਰ ਤੇ ਲੱਗੇ ਆ ਅੱਜ ਵੀ ਆ ਸਾਡੇ ਮੀਟਿੰਗ ਸਾਡੀਆਂ ਅੱਧੀਆਂ ਹੁੰਦੀਆਂ ਰਹਿੰਦੀਆਂ ਕਈ ਅਸੀਂ ਦੱਸਦੇ ਨੇ ਕਈ ਦੱਸਦੇ ਨਹੀਂ ਉਹਦੇ ਨਾਲ ਜਦੋਂ ਸਾਡੇ ਸਾਰੇ ਆ ਜਿਹੜੇ ਜਾਣੀ